ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ, ਇਹ ਨਾ ਵਾਪਰਨ। ਧੰਨਵਾਦ।
ਸਿੰਘ ਸਾਹਿਬ, ਜਿਹੜਾ ਤੁਹਾਨੂੰ ਸੇਵਾ ਮੁਕਤ ਕੀਤਾ ਗਿਆ, ਕਈ ਅਹ, ਨੇਤਾਵਾਂ ਨੇ ਕੱਲ ਅਸਤੀਫੇ ਦੇ ਦਿੱਤੇ ਰੋਸ ਵਜੋਂ, ਅਸਤੀਫੇ ਦਿੱਤੇ ਨੇ ਕੱਲ, ਇਹ ਸੰਗਤ
ਸੰਸਥਾ ਅਕਾਲੀ ਦਲ ਦੇ ਜਿਹੜੇ ਖਾਸ ਸੀ।
ਦੇਖੋ, ਇਹ ਤਖਤ ਸਾਹਿਬ ਇਹ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਮਸਲਾ ਹੈ ਔਰ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਰੋਸ ਵਜੋਂ ਜਿਹੜੀ ਕਾਰਵਾਈ ਹੈ ਉਹ ਕੀਤੀ ਹੈ, ਕਿਉਂਕਿ ਤਖਤ ਸਾਹਿਬ ਦੀ ਮੇਰੀ ਇੱਕ ਗੱਲ ਰਹੀ ਹੈ ਕਿ ਪਦਵੀਆਂ ਦਾ ਔਰ ਸਥਾਨਾਂ ਦਾ, ਸੰਸਥਾਵਾਂ ਦਾ ਜਿਹੜਾ ਸਨਮਾਨ ਹੈ, ਉਹ ਸਾਨੂੰ ਸਾਰਿਆਂ ਨੂੰ ਬਹਾਲ
'ਚ ਰੋਸ ਹੈ।
ਭਾਜੀ ਦੋਨੋਂ ਭਾਈ ਆਈਡੀ ਚੁੱਕੇ ਆਏ ਨੇ,
ਰੱਖਣਾ ਚਾਹੀਦਾ ਹੈ। ਔਰ ਇਹ ਸੰਸਥਾਵਾਂ ਦੇ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਅਹ, ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ, ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਹੈ, ਉਹ ਸੁਭਾਵਿਕ ਹੈ, ਕਿਉਂਕਿ ਹਰ ਬੰਦਾ, ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਹੈ, ਇੱਥੋਂ ਦੇ ਦੇਖਦਾ ਹੈ, ਇੱਥੋਂ ਦੇ ਹੁਕਮਾਂ ਦੀ ਉਹ ਤਾਮੀਲ ਕਰਦਾ ਹੈ।
ਏਜੰਸੀ ਨਹੀਂ ਦਿਖ ਰਹੀ। ਥੱਲੇ ਬੈਠ, ਥੱਲੇ ਨਹੀਂ ਵੇਖੀ, ਥੱਲੇ ਕਰ ਥੋੜਾ।
ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ। ਧੰਨਵਾਦ। ਖਾਲਸਾ ਵਾਹਿਗੁਰੂ।
ਦੋ ਦਸੰਬਰ ਤੱਕ ਛੱਡ
ਨਹੀਂ, ਉਹਦੇ ਨਾਲ ਫੈਸਲਾ ਦਿੱਤਾ ਹੈ, ਉਹਦੇ ਬਾਰੇ ਨਿੰਦਾ ਕੀਤੀ ਹੈ, ਕੀ ਕਹਿੰਦੇ ਹੋ?
ਉਹ ਜੋ ਕੁਛ ਵੀ ਵਾਪਰ ਰਿਹਾ ਨਾ, ਇਹ ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਖੇਤ ਵਿੱਚ ਵਾਪਰ ਰਿਹਾ।
ਉਹ ਥੱਲੇ ਗੱਲ ਹੈ ਯਾਰ, ਪੀਟੀਸੀ ਅੱਗੇ ਆਂਦੇ ਉਹ ਯਾਰ,
ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹਿ ਕੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ।
ਥੱਲੇ ਕਰ ਲਓ ਯਾਰ, ਥੱਲੇ ਕਰ ਲਓ ਮੈਂ
ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ, ਇਹ ਨਾ ਵਾਪਰਨ। ਧੰਨਵਾਦ।
ਸਿੰਘ ਸਾਹਿਬ, ਜਿਹੜਾ ਤੁਹਾਨੂੰ ਸੇਵਾ ਮੁਕਤ ਕੀਤਾ ਗਿਆ, ਕਈ ਅਹ, ਨੇਤਾਵਾਂ ਨੇ ਕੱਲ ਅਸਤੀਫੇ ਦੇ ਦਿੱਤੇ ਰੋਸ ਵਜੋਂ, ਅਸਤੀਫੇ ਦਿੱਤੇ ਨੇ ਕੱਲ, ਇਹ ਸੰਗਤ
ਸੰਸਥਾ ਅਕਾਲੀ ਦਲ ਦੇ ਜਿਹੜੇ ਖਾਸ ਸੀ।
ਦੇਖੋ, ਇਹ ਤਖਤ ਸਾਹਿਬ ਇਹ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਮਸਲਾ ਹੈ ਔਰ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਰੋਸ ਵਜੋਂ ਜਿਹੜੀ ਕਾਰਵਾਈ ਹੈ ਉਹ ਕੀਤੀ ਹੈ, ਕਿਉਂਕਿ ਤਖਤ ਸਾਹਿਬ ਦੀ ਮੇਰੀ ਇੱਕ ਗੱਲ ਰਹੀ ਹੈ ਕਿ ਪਦਵੀਆਂ ਦਾ ਔਰ ਸਥਾਨਾਂ ਦਾ, ਸੰਸਥਾਵਾਂ ਦਾ ਜਿਹੜਾ ਸਨਮਾਨ ਹੈ, ਉਹ ਸਾਨੂੰ ਸਾਰਿਆਂ ਨੂੰ ਬਹਾਲ
'ਚ ਰੋਸ ਹੈ।
ਭਾਜੀ ਦੋਨੋਂ ਭਾਈ ਆਈਡੀ ਚੁੱਕੇ ਆਏ ਨੇ,
ਰੱਖਣਾ ਚਾਹੀਦਾ ਹੈ। ਔਰ ਇਹ ਸੰਸਥਾਵਾਂ ਦੇ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਅਹ, ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ, ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਹੈ, ਉਹ ਸੁਭਾਵਿਕ ਹੈ, ਕਿਉਂਕਿ ਹਰ ਬੰਦਾ, ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਹੈ, ਇੱਥੋਂ ਦੇ ਦੇਖਦਾ ਹੈ, ਇੱਥੋਂ ਦੇ ਹੁਕਮਾਂ ਦੀ ਉਹ ਤਾਮੀਲ ਕਰਦਾ ਹੈ।
ਏਜੰਸੀ ਨਹੀਂ ਦਿਖ ਰਹੀ। ਥੱਲੇ ਬੈਠ, ਥੱਲੇ ਨਹੀਂ ਵੇਖੀ, ਥੱਲੇ ਕਰ ਥੋੜਾ।
ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ। ਧੰਨਵਾਦ। ਖਾਲਸਾ ਵਾਹਿਗੁਰੂ।
ਦੋ ਦਸੰਬਰ ਤੱਕ ਛੱਡ।
ਨਹੀਂ, ਫੈਸਲਾ ਦਿੱਤਾ ਹੈ, ਉਹਦੇ ਬਾਰੇ ਨਿੰਦਾ ਕੀਤੀ ਹੈ, ਕੀ ਕਹਿੰਦੇ ਹੋ?
ਉਹ ਜੋ ਕੁਛ ਵੀ ਵਾਪਰ ਰਿਹਾ ਨਾ, ਇਹ ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਖੇਤ ਵਿੱਚ ਵਾਪਰ ਰਿਹਾ।
ਉਹ ਥੱਲੇ ਗੱਲ ਹੈ। ਯਾਰ ਪੀਟੀਸੀ ਅੱਗੇ ਆਂਦੇ ਹੀ ਉਹ ਯਾਰ।
ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹਿ ਕੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ।
ਥੱਲੇ ਕਰ ਲਓ ਯਾਰ, ਥੱਲੇ ਕਰ ਲਓ। ਮੈਂ
ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ, ਇਹ ਨਾ ਵਾਪਰਨ। ਧੰਨਵਾਦ।
ਸਿੰਘ ਸਾਹਿਬ, ਜਿਹੜਾ ਤੁਹਾਨੂੰ ਸੇਵਾ ਮੁਕਤ ਕੀਤਾ ਗਿਆ, ਕਈ ਅਹ, ਨੇਤਾਵਾਂ ਨੇ ਕੱਲ ਅਸਤੀਫੇ ਦੇ ਦਿੱਤੇ ਰੋਸ ਵਜੋਂ, ਅਸਤੀਫੇ ਦਿੱਤੇ ਨੇ ਕੱਲ, ਇਹ ਸੰਗਤ
ਸੰਸਥਾ ਅਕਾਲੀ ਦਲ ਦੇ ਜਿਹੜੇ ਖਾਸ ਸੀ।
ਦੇਖੋ, ਇਹ ਤਖਤ ਸਾਹਿਬ ਇਹ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਮਸਲਾ ਹੈ ਔਰ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਰੋਸ ਵਜੋਂ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਹੈ, ਕਿਉਂਕਿ ਤਖਤ ਸਾਹਿਬ ਦੀ ਮੇਰੀ ਇੱਕੋ ਗੱਲ ਰਹੀ ਹੈ ਕਿ ਪਦਵੀਆਂ ਦਾ ਔਰ ਸਥਾਨਾਂ ਦਾ, ਸੰਸਥਾਵਾਂ ਦਾ ਜਿਹੜਾ ਸਨਮਾਨ ਹੈ ਉਹ ਸਾਨੂੰ ਸਾਰਿਆਂ ਨੂੰ ਬਹਾਲ
'ਚ ਰੋਸ ਹੈ।
ਭਾਜੀ ਦੋਨੋਂ ਭਾਈ ਆਈਡੀ ਚੁੱਕੇ ਆਏ ਨੇ,
ਰੱਖਣਾ ਚਾਹੀਦਾ ਹੈ। ਔਰ ਇਹ ਸੰਸਥਾਵਾਂ ਦੇ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਅਹ, ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ, ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਹੈ ਉਹ ਸੁਭਾਵਿਕ ਹੈ, ਕਿਉਂਕਿ ਹਰ ਬੰਦਾ, ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਹੈ, ਇੱਥੋਂ ਦੇ ਹੁਕਮ ਨੂੰ ਦੇਖਦਾ ਹੈ, ਇੱਥੋਂ ਦੇ ਹੁਕਮਾਂ ਦੀ ਉਹ ਤਾਮੀਲ ਕਰਦਾ ਹੈ ਤੇ ਜਦੋਂ।
ਏਜੰਸੀ ਨਹੀਂ ਦਿਖਦੀ। ਥੱਲੇ ਬੈਠ, ਥੱਲੇ ਨਹੀਂ ਵੇਖੀ, ਥੱਲੇ ਕਰ ਥੋੜਾ। ਹੂੰ।